ਕੀ ਭਾਰਤ ਵਿੱਚ ਦੋ ਕਾਨੂੰਨ ਹਨ? ਸਮੇਂ ਦੀਆਂ ਸਰਕਾਰਾਂ ਪੱਖਪਾਤ ਕਿਉਂ ਕਰਦੀਆਂ ਨੇ? ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਹੈ, ਇੱਕੋ ਜਿਹਾ ਵਰਤਾਵਾ ਕਾਨੂੰਨ ਦੇ ਅਨੁਸਾਰ ਕਿਉਂ ਨਹੀਂ ਭਾਰਤ ਸਰਕਾਰ ਵੱਲੋਂ ਅਤੇ ਜਿਹੜੇ ਕਾਨੂੰਨ ਚਲਾਉਂਦੇ ਨੇ ਕਿਉਂ ਨਹੀਂ ਕੀਤਾ ਜਾਂਦਾ? ਅਸੀਂ ਗੱਲ ਕਰਦੇ ਹਾਂ ਡੇਰਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਦੀ। ਫਿਰ ਉਹਨਾਂ ਨੂੰ ਚਾਲੀ ਦਿਨਾਂ ਦੀ ਪੈਰੋਲ ਮਿਲ ਗਈ ਹੈ। ਆਪਣਾ ਅਠਵੰਜਵਾਂ ਜਨਮ ਦਿਨ ਮਨਾਉਣ ਲਈ ਉਹ ਆਪਣੇ ਡੇਰੇ ਸੱਚਾ ਸੌਦਾ ਜਿਹੜਾ ਸਿਰਸਾ ਦੇ ਵਿੱਚ ਹੈ ਉੱਥੇ ਆਉਣਗੇ। ਸ਼ਰਧਾਲੂਆਂ ਵੱਲੋਂ ਵੀ ਵੇਟ ਕੀਤੀ ਜਾਂਦੀ ਹੈ। ਅਸੀਂ ਗੱਲ ਕਰਦੇ ਹਾਂ ਕਿ ਭਾਰਤ ਦੇ ਵਿੱਚ ਦੋ ਕਾਨੂੰਨ ਨੇ, ਅਜਿਹਾ ਕਿਉਂ ਕੀਤਾ ਜਾਂਦਾ ਹੈ? ਜਦੋਂ ਵੀ ਕਿਤੇ ਚੋਣਾਂ ਹੁੰਦੀਆਂ ਨੇ ਤਾਂ ਰਾਮ ਰਹੀਮ ਨੂੰ ਪੈਰੋਲ ਮਿਲ ਜਾਂਦੀ ਹੈ, ਚਾਹੇ ਉਹ ਪੰਜਾਬ ਦੀਆਂ ਚੋਣਾਂ ਹੋਣ, ਚਾਹੇ ਹਰਿਆਣੇ ਦੀਆਂ, ਚਾਹੇ ਦਿੱਲੀ ਦੀਆਂ ਤੇ ਚਾਹੇ ਆਉਣ ਵਾਲੀਆਂ ਚੋਣਾਂ ਹੋਣ ਬਿਹਾਰ ਦੀਆਂ, ਕਿਉਂਕਿ ਬਾਬਾ ਡੇਰਾ ਸੱਚਾ ਸੌਦਾ ਦੇ ਸਮਰਥਕ ਬਹੁਤ ਜ਼ਿਆਦਾ ਨੇ। ਇਹ ਡੇਰੇ ਦੀ ਕਮੇਟੀ ਵੱਲੋਂ ਖੁਦ ਖੁਲਾਸਾ ਕੀਤਾ ਗਿਆ ਹੈ। ਤੇ ਦੂਸਰੇ ਪਾਸੇ ਨਿਰਦੋਸ਼ ਵੀ ਨੇ, ਕੁਝ ਦੋਸ਼ੀ ਵੀ ਨੇ, ਉਹਨਾਂ ਤੇ ਇਹ ਕਾਨੂੰਨ ਲਾਗੂ ਕਿਉਂ ਨਹੀਂ ਹੁੰਦਾ? ਲਗਭਗ ਦੋ ਹਜ਼ਾਰ ਤੋਂ ਪਲੱਸ ਕੈਦੀ ਜੇਲ੍ਹਾਂ ਦੇ ਵਿੱਚ ਨੇ ਹਰਿਆਣੇ ਦੀਆਂ, ਵੱਖ-ਵੱਖ ਧਾਰਾਵਾਂ ਦੇ ਤਹਿਤ ਉਹ ਨਜ਼ਰਬੰਦ ਨੇ, ਉਹਨਾਂ ਨੂੰ ਉਮਰ ਕੈਦ ਹੈ, ਲੇਕਿਨ ਉਹਨਾਂ ਨੂੰ ਪੈਰੋਲ ਜਾਂ ਉਹਨਾਂ ਨੂੰ ਫਰਲੋ ਕਿਉਂ ਨਹੀਂ ਮਿਲ ਰਹੀ? ਹਰਿਆਣਾ ਸਰਕਾਰ ਇਸ ਦਾ ਜਵਾਬ ਕਿਉਂ ਨਹੀਂ ਦੇ ਰਹੀ? ਤੇ ਦੂਸਰੇ ਪਾਸੇ ਜੇ ਗੱਲ ਕਰੀਏ ਸੈਂਟਰ ਸਰਕਾਰ ਦੀ, ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਜੋ ਸਜ਼ਾ ਮਿਲਦੀ ਉਹ ਸਜ਼ਾ ਵੀ ਉਹਨਾਂ ਨੇ ਮੁਕੰਮਲ ਕਰ ਲਈ ਹੈ, ਉਹਨਾਂ ਨੂੰ ਨਾ ਫਰਲੋ ਨਾ ਫਰੋਲ ਕਿਉਂ ਨਹੀਂ ਦਿੱਤੀ ਜਾ ਰਹੀ? ਪੈਰੋਲ ਵੀ ਨਹੀਂ ਦਿੱਤੀ ਜਾ ਰਹੀ, ਫਰਲੋ ਵੀ ਨਹੀਂ ਮਾਰਨ ਦਿੱਤੀ ਜਾ ਰਹੀ, ਲੇਕਿਨ ਅੱਠ ਸਾਲ ਦੇ ਵਿੱਚ ਵਿੱਚ ਤਿੰਨ ਸੌ ਪਝੱਤਰ ਵਾਰ ਡੇਰਾ ਸੱਚਾ ਸੌਦਾ ਦੇ ਮੁਖੀ ਪੈਰੋਲ ਤੇ ਜਾਂ ਫਰਲੋ ਤੇ ਬਾਹਰ ਆਏ ਹਨ। ਇਹ ਚਾਲੀ ਦਿਨ ਪੂਰੇ ਕਰਨਗੇ ਤੇ ਉਹਨਾਂ ਨੂੰ ਤਿੰਨ ਸੌ ਪਝੱਤਰ ਹੋ ਜਾਣਗੇ। ਸਾਰਿਆਂ ਨੂੰ ਪਤਾ ਹੈ ਕਿ ਦੋ ਹਜ਼ਾਰ ਅੱਜ ਅੱਠ ਸਾਲ ਹੋ ਗਏ, ਸਤਾਰਾਂ ਦੇ ਵਿੱਚ ਕੀ ਹੋਇਆ? ਦੋ ਸਾਧਵੀਆਂ ਦਾ ਜਿਨਸੀ ਸ਼ੋਸ਼ਣ ਕੀਤਾ ਗਿਆ। ਉਸ ਤੋਂ ਬਾਅਦ ਮਾਮਲਾ ਹੈ ਛਤਰਪਤੀ ਦਾ ਕਤਲ ਕੀਤਾ ਜਾਣਾ, ਜਿਹੜਾ ਪ੍ਰੈਸ ਰਿਪੋਰਟਰ ਸੀ। ਉਸ ਤੋਂ ਬਾਅਦ ਇੱਕ ਹੋਰ ਮਾਮਲਾ ਹੈ ਕਿ ਭੋਲੇ ਭਾਲੇ ਲੋਕਾਂ ਨੂੰ ਨਪੁੰਸਕ ਬਣਾ ਦਿੱਤਾ ਗਿਆ, ਉਹਨਾਂ ਦੇ ਪ੍ਰਾਈਵੇਟ ਅੰਗਾਂ ਦੇ ਨਾਲ ਛੇੜਛਾੜ ਕੀਤੀ ਗਈ। ਕਈ ਤਰ੍ਹਾਂ ਦੇ ਮੁਕੱਦਮੇ ਡੇਰਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਉੱਤੇ ਚੱਲ ਰਹੇ ਨੇ। ਸਰਕਾਰਾਂ ਅਲਾਉਡ ਕਿਉਂ ਕਰਦੀਆਂ ਨੇ? ਸਰਕਾਰਾਂ ਪੈਰੋਲ ਜਾਂ ਫਰਲੋ ਉਸ ਨੂੰ ਕਿਉਂ ਦਿੰਦੀਆਂ ਨੇ? ਜੇਕਰ ਦਿੰਦੀਆਂ ਨੇ, ਕੀ ਦੇਸ਼ ਦੇ ਵਿੱਚ ਜਿਹੜੇ ਹੋਰ ਭਾਰਤ ਦੇ ਜਿਹੜੇ ਨਾਗਰਿਕ ਨੇ ਜਿਨ੍ਹਾਂ ਨੂੰ ਉਮਰ ਕੈਦ ਹੈ, ਜਿਨ੍ਹਾਂ ਦੇ ਕੋਲੋਂ ਕਤਲ ਹੋਏ ਨੇ, ਰੇਪ ਹੋਏ ਨੇ ਜਾਂ ਜਿਨਸੀ ਸ਼ੋਸ਼ਣ ਉਹਨਾਂ ਵੱਲੋਂ ਕੀਤਾ ਗਿਆ ਹੈ, ਕੀ ਉਹ ਮੁਲਜ਼ਮ ਜੇਲ੍ਹ ਦੇ ਵਿੱਚੋਂ ਬਾਹਰ ਆਉਂਦੇ ਨੇ? ਕੀ ਉਹ ਆਪਣੇ ਪਰਿਵਾਰ ਨੂੰ ਮਿਲਦੇ ਨੇ? ਗੱਲ ਇਸ ਉੱਤੇ ਚੱਲ ਰਹੀ ਹੈ। ਇੱਕ ਪਾਸੇ ਐਸਜੀਪੀਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸਖਤ ਇਤਰਾਜ਼ ਕੀਤਾ ਹੈ ਡੇਰਾ ਸੱਚਾ ਸੌਦਾ ਦੇ ਮੁਖੀ ਬਾਬਾ ਰਾਮ ਰਹੀਮ ਨੂੰ ਮਿਲੀ ਪਰੋਲ ਦਾ। ਉਹਨਾਂ ਨੇ ਕਿਹਾ, ਫਿਰ ਸਾਡੇ ਬੰਦੀ ਸਿੰਘਾਂ ਦੀ ਤੁਸੀਂ ਕੀ ਗੱਲ ਕਰਦੇ ਹੋ? ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਪਰੋਲ ਜਾਂ ਫਰਲੋ ਨਹੀਂ ਦਿੱਤੀ ਜਾਂਦੀ ਕਿ ਉਹ ਆਪਣੇ ਪਰਿਵਾਰ ਨੂੰ ਮਿਲ ਸਕਣ, ਆਪਣੇ ਬਾਲ, ਆਪਣੇ ਮਾਂ-ਬਾਪ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਮਿਲ ਸਕਣ। ਕੀ ਕਾਨੂੰਨ ਸਿਰਫ ਸਿੱਖਾਂ ਵਾਸਤੇ ਹੈ? ਕੀ ਕਾਨੂੰਨ ਜਿਹੜੇ ਡੇਰਾਵਾਦ ਨੇ ਉਹਨਾਂ ਵਾਸਤੇ ਨਹੀਂ? ਇਹਨਾਂ ਨੂੰ ਪ੍ਰਮੋਟ ਕੌਣ ਕਰ ਰਿਹਾ ਹੈ? ਸਰਕਾਰਾਂ ਇਹਨਾਂ ਨੂੰ ਸ਼ਹਿ ਕਿਉਂ ਦਿੰਦੀਆਂ ਨੇ? ਇਸ ਉੱਤੇ ਬੜੇ ਨਿਸ਼ਾਨੀਆ ਸਵਾਲ ਉੱਠਦੇ ਨੇ। ਡੇਰਾਵਾਦ ਕੱਲਾ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਹੈ। ਹਰ ਰੋਜ਼ ਕਿਸੇ ਨਾ ਕਿਸੇ ਬਾਬੇ ਦਾ ਖੁਲਾਸਾ ਹੁੰਦਾ ਹੈ। ਭਗਦੌੜ ਦੇ ਵਿੱਚ ਦਰਸ਼ਨ ਕਰਨ ਲੋਕ ਸਤਸੰਗ ਸੁਣਨ ਜਾਂਦੇ ਨੇ ਜਾਂ ਕੋਈ ਪ੍ਰਵਚਨ ਸੁਣਨ ਜਾਂਦੇ ਨੇ, ਉੱਥੇ ਹਜ਼ਾਰਾਂ ਲੋਕਾਂ ਦੀ ਮੌਤ ਹੋ ਜਾਂਦੀ ਹੈ, ਲੇਕਿਨ ਹੌਲੀ ਹੌਲੀ ਉਹ ਲੋਕ ਭੁੱਲ ਜਾਂਦੇ ਨੇ। ਅਸੀਂ ਗੱਲ ਕਰਦੇ ਹਾਂ ਕਾਨੂੰਨ ਦੀ। ਕਾਨੂੰਨ ਸਾਰਿਆਂ ਵਾਸਤੇ ਇਕੁਅਲ ਹੋਣਾ ਚਾਹੀਦਾ ਹੈ। ਜੇਕਰ ਡੇਰਾ ਸੱਚਾ ਸੌਦਾ ਦੇ ਸਾਧ ਨੂੰ ਪਰੋਲ ਜਾਂ ਫਰਲੋ ਮਿਲਦੀ ਹੈ ਚਾਲੀ ਦਿਨ ਵਾਸਤੇ, ਪੰਤਾਲੀ ਦਿਨ ਵਾਸਤੇ, ਤਾਂ ਫਿਰ ਕੀ ਬੰਦੀ ਸਿੰਘਾਂ ਨੂੰ ਜਾਂ ਭਾਈ ਅੰਮ੍ਰਿਤਪਾਲ ਖਾਲਸਾ ਜਾਂ ਭਾਈ ਅੰਮ੍ਰਿਤਪਾਲ ਖਾਲਸਾ ਦੇ ਸਾਥੀਆਂ ਨੂੰ ਨਹੀਂ ਮਿਲਣੀ ਚਾਹੀਦੀ? ਬੰਦੀ ਸਿੰਘਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੀਆਂ ਨੇ ਕਿ ਪਰੋਲ ਦਿਓ ਜਾਂ ਫਰਲੋ ਦਿਓ। ਇਵਨ ਦੋ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਕਰਕੇ ਉਹਨਾਂ ਨੂੰ ਤੁਸੀਂ ਘਰ ਭੇਜੋ। ਲੇਕਿਨ ਇੱਧਰ ਡੇਰਾ ਸੱਚਾ ਸੌਦਾ ਉੱਤੇ ਅਣਗਿਣਤ ਇਲਜ਼ਾਮ ਨੇ, ਜਿਨਸੀ ਸ਼ੋਸ਼ਣ ਦੇ, ਸਾਧਵੀਆਂ ਦੇ, ਛਤਰਪਤੀ ਪੱਤਰਕਾਰ ਦੇ ਕਤਲ ਦੇ, ਉਸ ਤੋਂ ਬਾਅਦ ਭੋਲੇ ਭਾਲੇ ਲੋਕਾਂ ਨੂੰ ਨਪੁੰਸਕ ਬਣਾਉਣ ਤੇ ਅਤੇ ਪ੍ਰਾਪਰਟੀ ਦੇ ਕਿੰਨੇ ਕੇਸ ਚੱਲ ਰਹੇ ਨੇ। ਲੇਕਿਨ ਇਸ ਦੇ ਬਾਅਦ ਵੀ ਨਾ ਤਾਂ ਡੇਰਾ ਸੱਚਾ ਸੌਦਾ ਦੇ ਮੁਖੀ ਨੂੰ ਪਰਵਾਹ ਹੈ, ਨਾ ਹਰਿਆਣਾ ਦੀ ਸਰ ਪਰਵਾਹ ਹੈ, ਨਾ ਸੈਂਟਰ ਸਰਕਾਰ ਨੂੰ ਪਰਵਾਹ ਹੈ। ਜਦੋਂ ਕਿਤੇ ਨਾ ਕਿਤੇ ਇਲੈਕਸ਼ਨ ਹੁੰਦਾ ਹੈ ਤੇ ਬਾਬਾ ਜਿਹੜਾ ਡੇਰਾ ਸੱਚਾ ਸੌਦੇ ਦੇ ਰਾਮ ਰਹੀਮ ਨੇ, ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ। ਇਸ ਕਰਕੇ ਵੱਖ-ਵੱਖ ਜਥੇਬੰਦੀਆਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਤੁਸੀਂ ਸਾਰਿਆਂ ਨੂੰ ਇੱਕੋ ਤੱਕੜੀ ਦੇ ਵਿੱਚ ਤੋਲੋ। ਤੁਹਾਡੀ ਤੱਕੜੀ ਦੇ ਪੱਲੇ ਡੇਰਾਵਾਦ ਦੇ ਮੁਖੀਆਂ ਵਾਸਤੇ ਅਲੱਗ ਨਹੀਂ ਹੋਣੇ ਚਾਹੀਦੇ, ਬੰਦੀ ਸਿੰਘਾਂ ਵਾਸਤੇ ਅਲੱਗ ਨਹੀਂ ਹੋਣੇ ਚਾਹੀਦੇ। ਧੰਨਵਾਦ।